ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਤੁਸੀਂ ਸਾਰੇ? ਮੈਂ ਜਮੀ ਠੀਕ ਆਂਗੀ। ਸੋ ਇਹ ਹੈਗਾ ਹੁਣ ਸਾਡੇ ਉਹਦਾ ਮਤਲਬ ਫਸਟ ਡੇ ਨਹੀਂ ਹੈ, ਦੂਜਾ, ਹਾਂਜੀ, ਸੈਕਿੰਡ ਪਾਰਟ ਆ।
ਸੈਕਿੰਡ ਪਾਰਟ।
ਹੁਣ ਅਸੀਂ ਸਾਰੇ, ਮੈਂ, ਮੰਮਾ, ਪਾਪਾ ਤੇ ਹਨਾ ਮੇਰੀ ਉਹ ਤਾਈ ਜੀ, ਅਸੀਂ ਸਾਰੇ ਨਹਾ ਕੇ ਰੈਡੀ ਹੋ ਚੁੱਕੇ ਆਂਗੇ।
ਆ ਚੱਲੀਏ ਆਪਾਂ, ਇਹਨਾਂ ਨੂੰ ਪਹਿਲੇ ਚੱਲਦੇ ਆ।
ਦੇਖੋ, ਅਸੀਂ ਕੱਪੜੇ ਪਾਏ ਆ ਤੇ ਹੁਣ ਅਸੀਂ ਲਿਫਟ ਤੇ ਜਾਵਾਂਗੇ। ਆਜੋ ਆਜੋ।
ਨਾ ਤਾਂ ਇਹਨਾਂ ਨਾਲ, ਮੈਂ ਤਾਂ ਇਹਨਾਂ ਨਾਲ।
ਮੰਮਾ, ਲਿਫਟ ਚ।
ਹੂੰ, ਚਲੋ।
ਮਜ਼ਾ ਆਇਆ ਸੀ। Hi guys.
ਸੋ ਅਸੀਂ ਜਾ ਰਹੇ ਹਾਂ ਸਟੇਅਰ ਦੀ, ਲਿਫਟ ਵਿੱਚ ਨਹੀਂ ਜਾਣਾ ਕੈਂਸਲ ਹੋ ਗਿਆ। ਲਕਸ਼ੂ। ਸੋ ਅਸੀਂ ਜਾ ਰਹੇ ਹਾਂ ਸਟੇਅਰ ਦੀ, ਲਿਫਟ ਵਿੱਚ ਨਹੀਂ ਜਾਣਾ ਕੈਂਸਲ ਹੋ ਗਿਆ। ਲਕਸ਼ੂ। ਅੱਜ ਅਸੀਂ ਰਹੇ ਹਾਂ, ਉਹਨਾਂ ਦਾ ਨਾਮ ਹੈਗਾ ਗਾ ਬੰਸੀ ਵਾਲੇ ਕੀ ਕੁਟੀਆ। ਉੱਥੇ ਬਹੁਤ ਵਧੀਆ ਆਸ਼ਰਮ ਆ ਇਹ, ਦੇਖੋ। ਇਹ ਨੇ ਬੰਸੀ ਵਾਲੇ ਸਵਾਮੀ ਜੀ। ਹਮ। ਇਹ ਉਹਨਾਂ ਦਾ ਰੂਮ ਹੁੰਦਾ ਸੀਗਾ ਤੇ ਇੱਥੇ ਹੁਣ ਉਹਨਾਂ ਦਾ ਉਹ ਬਣਾਤਾ।
ਲਾਇਓ ਜੀ ਸਾਰਿਆਂ ਨੇ।
ਅਸੀਂ ਲਾਇਆ।
ਜੀ ਜੀ ਲੈ ਤੁਸੀਂ ਵੀ ਲਾ ਲਓ, ਤੁਸੀਂ ਵੀ ਲਾ। ਉੱਚੀ ਬੋਲਿਆ ਕਰੋ।
ਸੋ ਗਾਇਸ, ਹੁਣ ਅਸੀਂ ਜਾ ਰਹੇ ਹਾਂਗੇ ਹਰ ਕੀ ਪੌੜੀ ਨਹਾਉਣ ਗੰਗਾ ਮਈਆ ਦੇ।
ਸਭ ਤੋਂ ਪਹਿਲਾਂ ਆਪਾਂ ਜੈ ਕਰਾਂਗੇ ਇੱਥੇ ਜਿੱਥੇ ਆਪਣੀ ਹੋ ਰਹੀ ਹੈ ਕਥਾ, ਹੈ ਨਾ? ਸੋ ਗਾਇਜ਼, ਅਸੀਂ ਗੰਗਾ ਮਈਆ ਦੇ ਕਿਨਾਰੇ ਤੇ ਆ ਗਏ।
ਦੁਕਾਨਾਂ ਪੱਕੀਆਂ ਲੱਗੀਆਂ ਹੋਈਆਂ।
ਵੀ ਆਹ ਲਾਲ ਲਾਲ ਜਿਹੇ ਲੱਗੇ ਹੋਏ ਨੇ।
ਉਹ ਸੀਗਾ, ਉਹ ਸੀਗਾ ਮਤਲਬ ਆਪਣਾ ਉੱਧਰ
ਜਿੱਥੇ ਕਥਾ ਹੋ ਰਹੀ ਹੈ।
ਲਵੇ ਜਾ ਰਹੇ ਹਾਂ, ਇੱਥੇ ਬਾਬਿਆਂ ਦੀ ਕਥਾ ਹੋਊਗੀ।
ਸਾਡੇ ਸਵਾਮੀ ਜੀ ਦੀ ਕਥਾ ਹੋ ਰਹੀ ਹੈ।
ਉਦੋਂ ਬਾਅਦ ਜਾਵਾਂਗੇ ਹਰ ਕੀ ਪੌੜੀ ਨਹਾਉਣ ਕਰਨ ਤੇ ਪੈਦਲ ਯਾਤਰਾ
ਦੋਨੇ ਪਿਓ ਇੱਧਰ ਝਾਕੋ ਦੋਨੇ ਜਣੇ।
ਤੇ
ਲక్ష్ਮੀ
ਅਸੀਂ ਪੈਦਲ ਯਾਤਰਾ ਕਰਕੇ
ਪਾਪ- ਜੀ।
ਗੰਗਾ ਮਈਆ ਕੀ ਜੈ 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 ਜੈ।
ਉਹ ਉੱਥੇ ਕਥਾ ਹੋ ਰਹੀ ਹੈਗੀ, ਅਸੀਂ ਉੱਥੇ ਜੈ ਕਰਕੇ ਆਉਂਦੇ ਹਾਂ ਸਵਾਮੀ ਜੀ ਦੀ, ਸਤਿਗੁਰ ਭੂਰੀ ਵਾਲਿਆਂ ਦੀ।
ਤੈਨੂੰ ਹੀ ਬੋਲ। ਗੰਗਾ ਮਈਆ ਕੀ ਜੈ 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 ਜੈ।
ਬੰਦੇ ਪਿੱਛੇ ਰਹਿ ਗਏ, ਥੋੜਾ ਜਿਹਾ ਥੱਕ ਜਾਂਦੇ ਨੇ ਜਲਦੀ।
ਅਸੀਂ ਬਾਬਿਆਂ ਦੀ ਕਥਾ ਹੋਣੀ ਆ ਸ਼ੁਰੂ, ਅਸੀਂ ਉੱਥੇ ਜਾ ਰਹੇ ਹਾਂ ਭਾਈ।
ਤੁਹਾਡੀ ਭਰਜਾਈ ਨੂੰ ਪੈ ਜਾਊਗੀ, ਦੇਖ ਲਿਓ।
ਹਾਂ,
ਕੋਈ ਫਿਰ ਭਰਜਾਈ ਕੀ ਕਹਿੰਦੀ ਆ?
ਭਰਜਾਈ ਕੀ ਕਹਿੰਦੀ ਆ? ਰੱਬ ਦਾ ਨਾਮ ਲੈਣਾ।
कई लोग ऐसे लोग चोरी से दिखाते हैं कि हम बहुत धर्म, कई लोग ज्ञानी लोग तो दिखाते हैं कि हम बहुत ज्ञानी, कई लोग भक्त होते हैं, दिखाते हैं कि हम बहुत ऐसी। ब्रह्म मुहूर्त से पहले देव नदियों में या फिर समुद्र में स्नान करना निषेध है। ब्रह्म मुहूर्त से पहले यानी कि सुबह के पौने चार से पहले स्नान नहीं करना चाहिए देव नदियों।
ਜਦੋਂ ਅਸੀਂ ਇੱਥੇ ਗੰਗਾ ਮਈਆ ਤੇ ਪਹੁੰਚੇ, ਆਰਤੀ ਹੋ ਰਹੀ ਸੀ, ਬਟ ਅਸੀਂ ਕਾਫੀ ਦੂਰ ਸੀਗੇ। ਮੈਂ ਬਹੁਤ ਕੋਸ਼ਿਸ਼ ਕੀਤੀ ਵੀ ਕੈਪਚਰ ਕਰ ਲਾਂ, ਹੋਇਆ ਨਹੀਂ ਹੈਗਾ, ਪਰ ਮੈਂ ਫਿਰ ਵੀ ਜਿੰਨੀ ਕੁ ਹੈਗੀ ਸੀ ਤੁਹਾਡੇ ਸਾਹਮਣੇ ਕੀਤੀ ਹੈ। ਤੁਸੀਂ ਜੈ ਕਰ ਲਓ, ਨਾਲ ਦਰਸ਼ਨ ਕਰ ਲਓ। ਜੈ ਹੋ ਗੰਗੀ ਮਈਆ ਕੀ।
ਇਧਰ ਬਹਿਸਬਾਜ਼ੀ ਹੋ ਗਈ, ਫੋਟੋਗ੍ਰਾਫਰ ਜ਼ਿਆਦਾ ਕਰ ਰਿਹਾ ਹੈ ਫੋਟੋ।
ਇਹ ਆਪਣੀ ਕੁਟੀ ਹੈਗੀ, ਸਤਿਗੁਰ ਭੂਰੀ ਵਾਲਿਆਂ ਦਾ ਉਹ ਦਰਬਾਰ ਹੈਗਾ।
ਗਾਇਸ, ਟੋਟਲ ਬਾਈ ਸੀੜੀਆਂ ਨੇ।
ਸ਼ਾਮ ਦਾ ਖਾਣਾ ਖਾ ਰਹੇ ਹਾਂ ਗਾਇਸ। ਲਕਸ਼, ਰੋਟੀ ਹੋਰ ਲੈ ਲਾ।
ਅਸੀਂ ਖਾਣਾ ਖਾ ਲਿਆ ਸੀ ਅਤੇ ਹੁਣ ਅਸੀਂ ਆਪਣੀ ਕੁਟੀਆ 'ਚ, ਜਿੱਥੇ ਸਾਡਾ ਰੂਮ ਲਿਆ ਸੀ, ਉੱਥੇ ਵਾਪਸ ਆ ਰਹੇ ਸੀਗੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਨਾ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਅਤੇ ਹੁਣ ਅਸੀਂ ਮਿਲਦੇ ਹਾਂ ਤੁਹਾਨੂੰ ਅਗਲੇ ਨੈਕਸਟ ਡੇ। ਕੁਛ ਵੀ ਕਰਾਂਗੇ, ਕੋਈ ਵੀ ਇੰਜੋਏ ਕਰਾਂਗੇ, ਹੈ ਨਾ, ਤਾਂ ਉਹਦੀਆਂ ਮੈਂ ਵੀਡੀਓਜ਼ ਜ਼ਰੂਰ ਅਪਲੋਡ ਕਰੂੰਗੀ, ਤੁਸੀਂ ਦੇਖਿਓ, ਇੰਜੋਏ ਕਰਿਓ। ਹਰ ਹਰ ਗੰਗੇ, ਜੈ ਮਹਾਦੇਵ। ਚਲੋ ਜੀ, ਸਾਰਿਆਂ ਨੂੰ ਗੁੱਡ ਨਾਈਟ, ਬਾਏ ਬਾਏ।